ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon dairy farm BARNALA ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 84270 198। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਢਿੱਲੋਂ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ
ਨਾਂ ਢਿੱਲੋਂ ਸੋਨੂ ਆ ਪਿੰਡ ਹਿੰਮਤਪੁਰਾ ਜ਼ਿਲ੍ਹਾ ਮੋਗਾ ਤਹਿਸੀਲ ਨਿਹਾਲ ਸਿੰਘ ਮੋਬਾਈਲ ਨੰਬਰ ਹੈਗਾ ਢਿੱਲੋਂ 86990 99728।
ਤੇ ਮੋਬਾਈਲ ਨੰਬਰ ਆਪਣਾ 86990 99728।
728
ਪਹਿਲੇ ਨੰਬਰ ਤੇ ਡੱਬੀ ਵੱਛੀ ਦੇਖਦੇ ਆ, ਸੂਆ ਕਿਹੜਾ ਸੂਈ ਹੈ ਜੀ?
ਇਹ ਢਿੱਲੋਂ ਪਲੂਣ ਸੂਈ ਆ ਬਈ।
ਪਹਿਲਾ ਸੂਆ।
ਹਾਂ ਪਹਿਲਾ ਮੂੰਹ ਤੋਂ ਚਾਰ ਦੰਦ ਆ ਇਹਨੇ।
ਮੂੰਹੋਂ ਚਾਰ ਦਾ ਬੱਚਾ ਇਹਨੇ ਕੀ ਦੇਦਾ?
ਇਹਨੇ ਬੱਸੀ ਦਿੱਤੀ ਆ ਬਈ ਆਪਣੀ।
ਮਗਰ ਇਹਦੇ ਬੱਚੀ ਆ। ਕਿੰਨਵਾਂ ਦਿਨ ਸੂਈ ਨੂੰ ਹੋ ਗਿਆ?
ਇਹਨੂੰ ਸੂਈ ਨੂੰ ਅੱਜ ਵੀਰੇ ਚੌਥਾ ਦਿਨ ਹੋ ਗਿਆ।
ਚੌਥਾ ਦਿਨ ਸੂਈ ਨੂੰ ਤੇ ਬਾਕੀ ਬੂਥੀ ਬਾਥੀ ਬਹੁਤ ਚੰਗੀ ਹੈ ਹਨਾ।
ਹਾਂ ਬੂਥੀ ਬਾਥੀ ਬਹੁਤ ਚੰਗੀ 40 ਇੱਕ 16 ਦੀ ਇਹ ਆ ਅੱਗੇ ਉਹ ਦੂਜਾ ਆਪਣਾ ਰਮਾਂਡਾ ਦਾ ਬੱਸਾ ਬੱਸੀ ਦਿੱਤੀ ਇਹਨੇ।
ਪਰ ਮਾੜਾ ਜੀ ਤੇ ਬੱਚੀ ਦੁੱਧ ਦੁੱਧ ਕਿੰਨਾ ਕੁ ਹਾਜ਼ਰਾ ਹੁਣ?
ABS ਦੀ ਹਾਂ। ਹੁਣ ਢਿੱਲੋਂ ਦੇ ਥੱਲੇ 17 18 ਕਿਲੋ ਬੋਲਾ ਬਈ।
ਮੰਨ ਕੇ ਚੱਲੀਏ 8 ਲੀਟਰ ਟਾਈਮ ਦਾ ਹਾਜ਼ਰਾ ਜਮਾ।
ਨਾ 18 ਕਿਲੋ ਦੋਨਾਂ ਟਾਈਮਾਂ ਦਾ ਹੁਣ ਤਿਆਰ ਆ।
ਜੇ ਚੋਣ ਲਾ ਕੇ ਮਿਲਣ ਲਾ ਕੇ 16 ਤੋਂ ਟੱਪ ਜੂ।
ਹਾਂ ਮਿਹਨਤੀ ਕਰ ਟੱਪ ਜੂ ਟੱਪ ਜੂ 16 ਤੋਂ ਅੰਦਰ ਨਹੀਂ ਆਂਦਾ ਤਾਂ ਨਹੀਂ ਜਾਊ।
ਧਾਰਾ ਤੂੰ ਇੱਕ ਨੰਬਰ
ਇੱਕ ਨੰਬਰ ਆਪਾਂ ਮਾਰ ਕੇ ਦਿਖਾ ਪੂਰੀ ਸੀਲ ਠੰਡੀ ਐ।
ਸੋ ਵੀਰੋ ਧਾਰਾ ਵਗੈਰਾ ਦੇਖੋ ਜਮਾ ਕਿਆ ਬਾਤ ਆ, ਕੋਈ ਨਿਆਣਾ ਵਗੈਰਾ ਪਾਉਣ ਦੀ ਲੋੜ ਵੀ ਨਹੀਂ ਹਨਾ।
ਨਾ ਨਾ ਢਿੱਲੋਂ ਪਲੂਣ ਬੱਚੀ ਪੂਰੀ ਸੀਲ ਠੰਡੀ ਲੈ।
ਸੋ ਚੋਣ ਪਸਮਾ ਵਗੈਰਾ ਦੇਖੋ, ਸਾਫ ਸੁਥਰੀ ਓਕੇ ਜਮਾ। ਤੇ ਭਾਵ ਯਾਰ ਇਹਦਾ ਕੀ ਰੱਖਿਆ ਆਪਾਂ?
ਫੋਨ ਤੇ ਕਰ ਲਾਂਗੇ।
ਤੋਰੀ ਬਾਹਰ ਨੂੰ। ਸੋ ਵੀਰੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਜਿੰਦ ਜਾਨ ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖ ਸਕਦੇ ਹੋ, ਸੋਹਣੀਆਂ ਸਾਫ ਸੁਥਰੀਆਂ ਚਾਰੇ ਥਾਂ ਨਿਕੜਵੇਂ ਬਿੱਥੀ ਤੇ ਤੇ 16 ਲੀਟਰ ਤੋਂ ਲੈ ਕੇ 18 ਦੇ ਵਿੱਚ ਵਿੱਚ ਬੋਲਾ ਇਹਦੇ ਥੱਲੇ ਹੈਗਾ ਹਾਜ਼ਰ ਜਮਾ।
ਪੂਰੀ ਸੀਲ ਠੰਡੀ ਆ ਢਿੱਲੋਂ ਲੈ ਜਿੱਥੇ ਮਰਜ਼ੀ ਬਹਿ ਜਾ ਬਈ ਲੈ।
ਠੀਕ ਆ, ਠੰਡੀ ਸੀਲ ਦਾ ਕੋਈ ਅੰਤ ਨਹੀਂ ਹਨਾ।
ਲੋੜ ਨਹੀਂ ਆਏ ਨੇ ਪਲੂਣ ਛੜਾ ਮਾਰਦੀ ਆ ਨਾ। ਅਮੂਰੂ ਆ ਕੇ ਲੇਵਾ ਦਿਖਾ ਦੇ ਲੇਵਾ ਪੂਰਾ ਵਧੀਆ ਨੇ
ਸੋ ਲੇਵਾ ਦੇਖ ਸਕਦੇ ਹੋ ਨੇੜ ਤੋਂ, ਪੂਰੇ ਸਾਫ ਸੁਥਰੇ ਥਣ ਹਵਾਨੇ ਦੀ। ਤੇ ਅੰਦਾਜ਼ਾ ਇਹ ਲਾਈਏ ਕਿੰਨੇ ਕੁ ਦੁੱਧ ਤੇ ਚੱਲੂਗੀ ਇਹ?
ਦੁੱਧ ਢਿੱਲੋਂ ਮੰਨ ਕੇ ਚੱਲ ਬਾਹਲਾ ਨਹੀਂ ਤਾਂ 20 22 ਕਿਲੋ ਮੌਜ ਨਾ ਕੱਢੂ।
ਵੀ 20 ਮੰਨ ਕੇ ਲੈ ਲੈ ਚਾਹੇ ਬੰਦਾ, ਰੇਟ ਵਾਜਬ ਹੋਊਗਾ।
ਹਾਂ 20 ਮੰਨ ਕੇ ਕੋਈ ਲੈ। ਹਾਂ ਰੇਟ ਬਾਜਦੀ ਹੋਊਗਾ।
ਲੈ ਚੱਲ ਬੱਚੇ ਕੋਲ ਲੈ ਚੱਲ। ਸੋ ਬਾਕੀ ਸੂਈ ਸਵਾਈ ਪਿੱਛੇ ਬੱਚਾ ਬਹੁਤ ਪਿਆਰਾ, ਬੱਚੀ ਫੀਮੇਲ ਕਾ।
ਬੱਚੀ ਟੌਪ ਦੀ ਦਿੱਤੀ ਆ ਪੂਰੀ ਵੀਰੇ।
ਸੋ ਬੱਚੀ ਪੂਰੇ ਟੌਪ ਦੀ ਆ, ਰੇਟ ਇਹਦਾ ਵਾਜਬ ਹੋਊਗਾ। 16 ਤੋਂ ਲੈ ਕੇ 18 ਦੇ ਵਿੱਚ ਵਿੱਚ ਦੁੱਧ ਬੋਲਾ ਇਹ ਥੱਲੇ ਲੀਟਰ ਵਾਲਾ ਹਾਜ਼ਰਾ। ਤੇ ਜੇਰ ਜੂਰ ਜਮਾ ਡਾਨਾ ਆਪਣੇ ਘਰੇ ਸੂਈ ਹੈ।
ਜਮਾ ਓਕੇ ਢਿੱਲੋਂ। ਨਹੀਂ ਆਪਾਂ ਸੂਈ ਸਵਾਈ ਲਿਆਂਦੀ ਆ। ਜੇ ਉਹਨਾਂ ਨੇ ਦਿਖਾਤੀ ਸੀ ਆਪਾਂ ਨੂੰ ਸਾਰੀ ਵੀਡੀਓ ਬਣੀ ਹੋਈ ਉਹਨਾਂ ਕੋਲ।
ਠੀਕ ਹੈ। ਤੇ ਜਿਹੜੀ ਆਪਾਂ ਇਹ ਦੇਖੀ ਜਾਂਦੇ ਹੈਗੇ ਸਾਹੀਵਾਲ ਜੰਗ ਚ ਆ ਗਈ,
ਇਹ ਸਾਈ ਬਾਟੇ ਤੋਂ ਪੂਰੀ ਸੀਲ ਠੰਡੀ ਆ ਬਈ ਕੋਈ ਲੱਤ ਛੱਡ ਵਾਲੀ ਨਹੀਂ ਹੈਗੀ ਪਲੂਣ ਸੋਝੀ ਆ ਮੂੰਹ ਤੋਂ ਦੋ ਦੰਦ ਆ।
ਮੂੰਹੋਂ ਦੋ ਦੰਦ, ਦਿਨ ਕਹਿ ਲੈਂਦੀ ਹੈ?
ਲੈ ਢਿੱਲੋਂ ਲੈ ਜੂ ਵੀ ਚਾਰ ਪੰਜ ਕਿਲੋ।
ਚਾਰ ਪੰਜ ਕੁ ਦਿਨ ਸੂਣ ਚ ਬਾਕੀ ਆ। ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਢਿੱਲੋਂ ਦੇਖੇ ਤਾਂ ਦੁੱਧ ਸੇਵਾ ਦਾ ਹੁੰਦਾ। ਯਾਨੀ ਕਿ ਜਿਹੜੇ ਹਿਸਾਬ ਨਾਲ ਲੇਵਾ ਬਣਾਉਂਦੀ ਹੁੰਦੀ ਆ ਜਾਂ ਅਡਰ ਜਿਹੜੇ ਹਿਸਾਬ ਨਾਲ ਹੈਗਾ ਇਹਦਾ 13 14 ਕਿਲੋ ਤਾਂ ਦਊ ਮੌਜ ਨਾਲ।
ਠੀਕ ਹੈ, ਠੀਕ ਹੈ। ਰੇਟ ਕੀ ਰਹੂ ਇਹਦਾ?
ਰੇਟ ਇਹਦਾ 47000 ਰੁਪਏ ਹਾਂ ਮਾੜਾ ਮੋਟਾ ਹੀ ਮਾਨਤਾ ਨੂੰ।
ਗੁੰਜਾਇਸ਼ ਹੋ ਜੂਗੀ। 13 14 ਲੀਟਰ ਦੁੱਧ ਦੇ ਦੂਗੀ ਤੇ ਥਣ ਗੁੱਲੇ ਵਾਲਾ ਜਮਾ ਹਨਾ।
ਹਾਂ ਹਾਂ ਤਾਂ
ਤੋਰੀ ਬਾਹਰ ਨੂੰ। ਸੋ ਵੀਰੋ ਲੇਵਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਜਿੰਦ ਜਾਨ ਵਧੀਆ ਮੂੰਹ ਮੱਥੇ ਲੱਗਦੀ। ਰੇਟ 47000 ਰੁਪਿਆ, 13 14 ਲੀਟਰ ਦੁੱਧ ਇਹਨੇ ਆਰਾਮ ਨਾਲ ਪਾ ਦੇਣਾ। ਸੋ ਦੇਖੋ ਮੂੰਹ ਮੱਥਾ ਤੇ ਬਾਕੀ ਸਾਈਨਿੰਗ ਵਗੈਰਾ। ਤੇ ਵੀਰੇ ਨੰਬਰ ਬੋਲਿਓ ਦੁਬਾਰੇ ਆਪਣਾ।
ਨੰਬਰ ਢਿੱਲੋਂ ਹੈਗਾ 86990 99700।
ਸੋ ਇਹਦਾ ਰੇਟ ਹੋਊਗਾ ਫੋਨ ਤੇ ਇਹਦਾ 47000, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਵੀਡੀਓ ਦੇਖਣ ਲਈ।